ਤੁਸੀਂ ਬਾਜ਼ਾਰ 'ਚ ਦੇਖੋ, ਬਾਜ਼ਾਰ ਵਾਲਾ ਕੋਈ ਬੋਲਦਾ ਨਹੀਂ, ਉਹਨਾਂ ਨੂੰ ਸਹਿੰਦੇ ਕਿੰਨੇ ਹੋਏ?
ਹਾਂ, ਡਰਾਵਾ ਤਾਂ ਪੂਰਾ ਰੱਖਿਆ।
ਛੋਟੀ ਤੋਂ ਛੋਟੀ ਦੁਕਾਨ ਤੇ ਧਾਰਮਿਕ ਪ੍ਰੋਗਰਾਮ ਤੇ ਦਸ ਹਜ਼ਾਰ ਦੀ ਪਰਚੀ, ਦਸ ਹਜ਼ਾਰ ਤੋਂ ਲੈ ਕੇ ਡੇਢ ਲੱਖ ਦੀ ਪਰਚੀ।
ਹੂੰ।
ਦੁਕਾਨਦਾਰ ਬੋਲੋ, ਪਰਚੀਆਂ ਦਾ ਰਿਕਾਰਡ ਕਿੱਥੇ ਹੈ?
ਮੈਂ ਤਾਂ ਕਹਿੰਦਾ
ਹੈ ਹੀ ਨਹੀਂ ਕਿਸੇ ਕੋਲ।
ਤੇ ਉਹ ਕੁਝ ਪਿਛਲੇ ਦਿਨਾਂ ਚ
ਮਕੀਜਾ ਤੇ ਇਹਦਾ ਭਰਾ ਕਰਦੇ ਸੀ ਉਗਰਾਈ।
ਤੁਸੀਂ ਇਹ ਦੇਖੋ ਕਿ
ਕੁਝ ਦੁਕਾਨਦਾਰ ਬੋਲੇ, ਪਰ ਕਹਿੰਦੇ ਸਾਡਾ ਹੱਥ ਜੁੜੇ, ਸਾਡਾ ਨਾਲ ਵਾਲੀ।
ਤੁਸੀਂ ਨਹੀਂ ਨਹੀਂ ਵਕੀਲ ਵਕੀਲ ਸਾਹਿਬ ਦੇਖੋ, ਤੁਸੀਂ ਇਹ- ਤੁਸੀਂ ਇਹ ਦੇਖੋ ਵਕੀਲ ਸਾਹਿਬ ਕਿ ਜਦੋਂ ਆਮ ਆਪਾਂ ਅੱਜ ਤੋਂ ਪਹਿਲਾਂ ਦੇਖੀਏ, ਰਮਨ ਅਰੋੜਾ ਦੇ ਕੇਸ ਤੋਂ ਪਹਿਲਾਂ ਜਦੋਂ ਕੋਈ ਰਾਜਨੀਤਿਕ ਪਾਰਟੀ ਐਦਾਂ ਫੜੀ ਜਾਂਦੀ ਸੀ ਜਾਂ ਵਿਜੀਲੈਂਸ ਦੀ ਰੇਡ ਹੁੰਦੀ ਸੀ ਨਾ, ਤੇ ਆਮ ਪਬਲਿਕ ਚੁੱਪ ਹੋ ਜਾਂਦੀ ਸੀ, ਕੋਈ ਕੁਸਕਦਾ ਨਹੀਂ ਹੁੰਦਾ ਸੀ ਕਿ ਅਸੀਂ ਨਹੀਂ ਬੋਲਣਾ।
ਉਹ ਚੂੜੇ ਵਾਲਾ ਕੌਣ ਆ? ਚੂੜੇ ਵਾਲੇ ਦਾ ਕਾਫੀ ਰੌਲਾ ਪਿਆ ਦੇਖੋ ਮਾਰਕੀਟ 'ਚ ਕਿ ਚੂੜੇ ਵਾਲਾ ਪੈਸਾ ਦਿੰਦੇ। ਗੱਲ ਨਹੀਂ ਹੁੰਦੀ ਸੀ।
ਪਰ ਪਰ ਜਦੋਂ ਇਹ ਵਾਲਾ ਕੇਸ ਬਣਿਆ, ਲੋਕਾਂ ਨੇ ਭੰਗੜੇ ਪਾਏ, ਲੱਡੂ ਵੰਡੇ, ਮਤਲਬ ਹੈ ਕਿ ਆਮ ਪਬਲਿਕ
ਉਹਦਾ ਕਾਰਨ
ਲੋਕੀ ਗਵਾਹੀ ਦੇਣਗੇ।
ਨਹੀਂ ਨਹੀਂ,
ਲੋਕੀ ਕਿੰਨੇ ਤੰਗ ਸੀ ਇਹਨਾਂ ਤੋਂ।
ਬੰਦਾ ਦੇਖੋ ਜਿਹੜਾ ਜਿਹੜਾ ਲੜਕਾ ਮਰਿਆ ਰਾ- ਰਾਮਾ ਮੰਡੀ ਵਾਲਾ,
ਉਹਦਾ ਕਾਰਨ ਉਹਦਾ ਕਾਰਨ ਉਹਦਾ ਕਾਰਨ ਮੈਂ ਦੱਸਦਾ, ਜਿਹੜੇ ਆਮ ਜਨਤਾ ਹੈ ਨਾ, ਆਮ ਜਨਤਾ ਇਹਨਾਂ ਤੋਂ ਕਿਉਂ ਦੁਖੀ?
ਹੂੰ
ਉਹਨਾਂ ਦਾ ਕਾਰੋਬਾਰ ਖਤਮ ਕਰਤੇ ਨੇਤਾਵਾਂ ਨੇ।
ਹੂੰ
ਭਗਵੰਤ ਮਾਨ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਹੁਣ ਫਿਰ ਕਹਿਣਾ, ਜਿਹੜੇ ਇਹਨਾਂ ਦੇ ਲੀਡਰ ਨੇ ਉਹ ਇਹ ਕਰਦੇ ਨੇ, ਮੈਂ ਦੱਸਦਾ ਨਾ ਇਹਨਾਂ ਦੇ ਲੀਡਰ ਕੀ ਕਰਦੇ ਨੇ, ਉਹਨਾਂ ਨੇ ਆਮ ਜਨਤਾ ਦੇ ਕਾਰੋਬਾਰ ਖਤਮ ਕਰ ਦਿੱਤੇ।
ਕੁਛ ਇੱਕ ਲੀਡਰ,
ਉਹਨਾਂ ਦੇ ਗਲੇ ਦੇ ਵਿੱਚ ਫਾਨਾ ਦੇ ਕੇ ਕਿਹਾ ਜਾਂਦਾ ਵਾ ਸਾਡੇ ਲੀਡਰ ਆ ਰਹੇ, ਬੋਰਡ ਲਵਾਓ, ਉਹ
ਲੱਗ ਰਿਹਾ ਵਾ।
ਬਿਲਕੁਲ।
ਘਰ ਚਲਾਣ, ਬੋਰਡ ਲਵਾਉਣ।
ਹਾਂ ਮੈਂ।
ਕੀ ਭ੍ਰਿਸ਼ਟਾਚਾਰ ਸਕੂਲਾਂ 'ਚ ਖਤਮ ਕੀਤਾ? ਨਹੀਂ ਹੋਇਆ। ਅੱਜ ਵੀ ਸਾਰੇ ਪੇਰੈਂਟ ਰੋਂਦੇ ਨੇ, ਪਰ ਬੱਚੇ ਪੜ੍ਹਾਉਣੇ ਨੇ। ਸਰਕਾਰੀ ਸਕੂਲਾਂ ਨੂੰ ਕਰੋੜਾਂ ਰੁਪਏ ਫੰਡ ਦੇ ਦਿੱਤੇ, ਕੀ ਉਸ ਸਰਕਾਰੀ ਸਕੂਲ ਸਹੀ ਹੋਏ?